ਫੌਜੀ ਜਵਾਨ ਦਿਨ ਰਾਤ ਇੱਕ ਕਰਕੇ ਦੇਸ਼ ਦੀ ਸੁਰੱਖਿਆ ਕਰ ਰਹੇ ਨੇ, ਪਰ ਉਧਰ ਫੌਜੀਆਂ ਦੀ ਜੋ ਜਾਇਦਾਦ ਆ ਉਹ ਸੁਰੱਖਿਅਤ ਨਜ਼ਰ ਨਹੀਂ ਆ ਰਹੀ। ਤਾਂ ਬਹੁਤ ਸਾਰੇ ਮਾਮਲੇ ਆ ਰਹੇ ਨੇ ਕਿ ਕਈ ਫੌਜੀ ਜਵਾਨਾਂ ਦੀ ਜਾਇਦਾਦ ਆ ਜਿਹੜੀ ਉਹ ਹੜੱਪੀ ਜਾ ਰਹੀ ਹੈ ਤੇ ਪਿੱਛੋਂ ਮੰਤਰੀ ਜਾਂ ਕੋਈ ਐਮਐਲਏ ਜਾਂ ਕਹਿ ਸਕਦੇ ਹੋ ਕਿ ਪਰਿਵਾਰਕ ਮੈਂਬਰ ਵੱਲੋਂ ਹੀ ਫੌਜੀਆਂ ਦੀ ਜਿਹੜੀ ਆ ਜਾਇਦਾਦ ਆ ਉਹ ਦੱਬਣ ਦੀ ਕੋਸ਼ਿਸ਼ ਹੋ ਰਹੀ ਹੈ। ਤਾਂ ਹੁਣ ਤਾਜ਼ਾ ਮਾਮਲਾ ਮਲੇਰਕੋਟਲਾ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਫੌਜੀ ਵੱਲੋਂ ਆਪਣੇ ਪਲਾਟ ਨੂੰ ਜਿਹੜਾ ਸੁਰੱਖਿਅਤ ਰੱਖਣ ਲਈ ਜਾਂ ਕਹਿ ਸਕਦੇ ਹੋ ਕਬਜ਼ਾ ਜਿਹੜਾ ਉਸ ਪਲਾਟ ਤੋਂ ਹਟਵਾਉਣ ਦੇ ਲਈ ਜਿਹੜਾ ਅਨੋਖੇ ਤਰੀਕੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਗੱਡੀ ਤੇ ਸਟਿੱਕਰ ਚਿਪਕੇ ਕੇ, ਗੱਡੀ ਤੇ ਤਸਵੀਰਾਂ ਲਗਾ ਕੇ ਇਹ ਫੌਜੀ ਜਿਹੜਾ ਸ਼ਹਿਰ ਸ਼ਹਿਰ ਜਾ ਰਿਹਾ ਤੇ ਗੁਹਾਰ ਲਗਾ ਰਿਹਾ ਕਿ ਮੇਰੀ ਮਦਦ ਕੀਤੀ ਜਾਵੇ, ਪ੍ਰਸ਼ਾਸਨ ਸੁੱਤਾ ਪਿਆ। ਤੇ ਬਾਰ-ਬਾਰ ਡੀਸੀ ਨੂੰ ਜਿਹੜੇ ਆ ਮੰਗ ਪੱਤਰ ਦੇਣ ਦੇ ਬਾਵਜੂਦ ਵੀ ਕੋਈ ਜਿਹੜੇ ਆ ਕਾਰਵਾਈ ਨਹੀਂ ਹੋ ਰਹੀ, ਜਦੋਂ ਕਿ ਇਸ ਵਿੱਚ ਕਈ ਅਫਸਰਾਂ ਤੇ ਕਾਰਵਾਈ ਕਰਨ ਦੇ ਹੁਕਮ ਤੱਕ ਵੀ ਹੋਏ ਹੋਏ ਆ, ਪਰ ਕੋਈ ਕਾਰਵਾਈ ਨਹੀਂ ਹੋਈ। ਉਕਤ ਫੌਜੀ ਨੂੰ ਹੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਤਾਂ ਇਹ ਮਲੇਰਕੋਟਲਾ ਤੋਂ ਜਿਹੜੀ ਆ ਵੱਡੀ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਤੇ ਇਸ ਸੰਬੰਧੀ ਅਬਦੁਲ ਸਤਾਰ ਜਿਹੜਾ ਫੌਜੀ ਆ ਉਹ ਜਵਾਨ ਗੱਡੀ ਲੈ ਕੇ ਜਿਹੜਾ ਘੁੰਮ ਰਿਹਾ ਤੇ ਇਸੇ ਸੰਬੰਧੀ ਸਾਡੇ ਪੱਤਰਕਾਰ ਸਰਬਜੀਤ ਸਿੰਘ ਰਟੌਲ ਵੱਲੋਂ ਜਿਹੜੀ ਆ ਪੂਰੇ ਇਹ ਸਾਰੀ ਜਾਣਕਾਰੀ ਆ ਉਹ ਸਾਂਝੀ ਕੀਤੀ ਗਈ ਆ। ਦਰਸ਼ਕਾਂ ਨਾਲ, ਤੁਹਾਡੇ ਨਾਲ ਜਿਹੜੀ ਆ ਉਹ ਜਾਣਕਾਰੀ ਅਸੀਂ ਸਾਂਝੀ ਕਰਨ ਜਾ ਰਹੇ ਹਾਂ ਤੇ ਸੁਣੋ ਕੀ ਕੁਝ ਹੋ ਰਿਹਾ ਹੈ ਤੇ ਕਿਵੇਂ ਇਸ ਨੌਜਵਾਨ ਦੀ ਪਿੱਛੋਂ ਪਲਾਟ ਹੈ ਜਿਹੜਾ ਜ਼ਮੀਨ ਆ ਉਹ ਦੱਬ ਲਿਆ ਗਿਆ ਹੈ ਅਤੇ ਇਸ ਦੇ ਲਈ ਹੁਣ ਬਾਰ-ਬਾਰ ਪ੍ਰਸ਼ਾਸਨ ਨੂੰ ਜਿਹੜੀਆਂ ਅਪੀਲਾਂ ਕਰਨ ਦੇ ਬਾਵਜੂਦ ਵੀ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਈ। ਫੌਜੀ ਜਵਾਨ ਦਿਨ ਰਾਤ ਇੱਕ ਕਰਕੇ ਦੇਸ਼ ਦੀ ਸੁਰੱਖਿਆ ਕਰ ਰਹੇ ਨੇ, ਪਰ ਉਧਰ ਫੌਜੀਆਂ ਦੀ ਜੋ ਜਾਇਦਾਦ ਆ ਉਹ ਸੁਰੱਖਿਅਤ ਨਜ਼ਰ ਨਹੀਂ ਆ ਰਹੀ। ਤਾਂ ਬਹੁਤ ਸਾਰੇ ਮਾਮਲੇ ਆ ਰਹੇ ਨੇ ਕਿ ਕਈ ਫੌਜੀ ਜਵਾਨਾਂ ਦੀ ਜਾਇਦਾਦ ਆ ਜਿਹੜੀ ਉਹ ਹੜੱਪੀ ਜਾ ਰਹੀ ਹੈ ਤੇ ਪਿੱਛੋਂ ਮੰਤਰੀ ਜਾਂ ਕੋਈ ਐਮਐਲਏ ਜਾਂ ਕਹਿ ਸਕਦੇ ਹੋ ਕਿ ਪਰਿਵਾਰਕ ਮੈਂਬਰ ਵੱਲੋਂ ਹੀ ਫੌਜੀਆਂ ਦੀ ਜਿਹੜੀ ਆ ਜਾਇਦਾਦ ਆ ਉਹ ਦੱਬਣ ਦੀ ਕੋਸ਼ਿਸ਼ ਹੋ ਰਹੀ ਹੈ। ਤਾਂ ਹੁਣ ਤਾਜ਼ਾ ਮਾਮਲਾ ਮਲੇਰਕੋਟਲਾ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਫੌਜੀ ਵੱਲੋਂ ਆਪਣੇ ਪਲਾਟ ਨੂੰ ਜਿਹੜਾ ਸੁਰੱਖਿਅਤ ਰੱਖਣ ਲਈ ਜਾਂ ਕਹਿ ਸਕਦੇ ਹੋ ਕਬਜ਼ਾ ਜਿਹੜਾ ਉਸ ਪਲਾਟ ਤੋਂ ਹਟਵਾਉਣ ਦੇ ਲਈ ਜਿਹੜਾ ਅਨੋਖੇ ਤਰੀਕੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਗੱਡੀ ਤੇ ਸਟਿੱਕਰ ਚਿਪਕੇ ਕੇ, ਗੱਡੀ ਤੇ ਤਸਵੀਰਾਂ ਲਗਾ ਕੇ ਇਹ ਫੌਜੀ ਜਿਹੜਾ ਸ਼ਹਿਰ ਸ਼ਹਿਰ ਜਾ ਰਿਹਾ ਤੇ ਗੁਹਾਰ ਲਗਾ ਰਿਹਾ ਕਿ ਮੇਰੀ ਮਦਦ ਕੀਤੀ ਜਾਵੇ, ਪ੍ਰਸ਼ਾਸਨ ਸੁੱਤਾ ਪਿਆ। ਤੇ ਬਾਰ-ਬਾਰ ਡੀਸੀ ਨੂੰ ਜਿਹੜੇ ਆ ਮੰਗ ਪੱਤਰ ਦੇਣ ਦੇ ਬਾਵਜੂਦ ਵੀ ਕੋਈ ਜਿਹੜੇ ਆ ਕਾਰਵਾਈ ਨਹੀਂ ਹੋ ਰਹੀ, ਜਦੋਂ ਕਿ ਇਸ ਵਿੱਚ ਕਈ ਅਫਸਰਾਂ ਤੇ ਕਾਰਵਾਈ ਕਰਨ ਦੇ ਹੁਕਮ ਤੱਕ ਵੀ ਹੋਏ ਹੋਏ ਆ, ਪਰ ਕੋਈ ਕਾਰਵਾਈ ਨਹੀਂ ਹੋਈ। ਉਕਤ ਫੌਜੀ ਨੂੰ ਹੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਤਾਂ ਇਹ ਮਲੇਰਕੋਟਲਾ ਤੋਂ ਜਿਹੜੀ ਆ ਵੱਡੀ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਤੇ ਇਸ ਸੰਬੰਧੀ ਅਬਦੁਲ ਸਤਾਰ ਜਿਹੜਾ ਫੌਜੀ ਆ ਉਹ ਜਵਾਨ ਗੱਡੀ ਲੈ ਕੇ ਜਿਹੜਾ ਘੁੰਮ ਰਿਹਾ ਤੇ ਇਸੇ ਸੰਬੰਧੀ ਸਾਡੇ ਪੱਤਰਕਾਰ ਸਰਬਜੀਤ ਸਿੰਘ ਰਟੌਲ ਵੱਲੋਂ ਜਿਹੜੀ ਆ ਪੂਰੇ ਇਹ ਸਾਰੀ ਜਾਣਕਾਰੀ ਆ ਉਹ ਸਾਂਝੀ ਕੀਤੀ ਗਈ ਆ ਦਰਸ਼ਕਾਂ ਨਾਲ, ਤੁਹਾਡੇ ਨਾਲ ਜਿਹੜੀ ਆ ਉਹ ਜਾਣਕਾਰੀ ਅਸੀਂ ਸਾਂਝੀ ਕਰਨ ਜਾ ਰਹੇ ਹਾਂ। ਤੇ ਸੁਣੋ ਕੀ ਕੁਝ ਹੋ ਰਿਹਾ ਹੈ ਤੇ ਕਿਵੇਂ ਇਸ ਨੌਜਵਾਨ ਦੀ ਪਿੱਛੋਂ ਪਲਾਟ ਹੈ ਜਿਹੜਾ ਜ਼ਮੀਨ ਆ ਉਹ ਦੱਬ ਲਿਆ ਗਿਆ ਹੈ ਅਤੇ ਇਸ ਦੇ ਲਈ ਹੁਣ ਬਾਰ-ਬਾਰ ਪ੍ਰਸ਼ਾਸਨ ਨੂੰ ਜਿਹੜੀਆਂ ਅਪੀਲਾਂ ਕਰਨ ਦੇ ਬਾਵਜੂਦ ਵੀ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਈ।